ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਪ ਜੀ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਇੱਕੀ ਸਾਢੇ ਇੱਕੀ breast ਦੀਆਂ ਕਾਟਾਂ, ਠੀਕ ਹੈ ਜੀ। ਉਹਦੇ ਵਾਸਤੇ ਆਪਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਸਾਢੇ ਛੇ ਇੰਚ ਤੀਰਾ ਰੱਖਿਆ ਹੈ, ਠੀਕ ਹੈ ਜੀ, ਔਰ ਸੱਤ ਅਸੀਂ ਮਾਰਜਨ ਰੱਖਿਆ ਹੈ ਪੂਰਾ, ਠੀਕ ਹੈ। ਸਾਢੇ ਛੇ ਸਾਡਾ ਤੀਰਾ ਹੈ ਔਰ ਆਪਾਂ ਸੱਤ ਮਾਰਜਨ ਵਿੱਚ ਐਡ ਕਰਕੇ ਰੱਖਿਆ ਹੈ ਔਰ ਸਾਢੇ ਛੇ ਸਾਡਾ ਇਸ ਤਰੀਕੇ ਦੇ ਨਾਲ ਥੱਲਿਓਂ ਸ਼ੋਲਡਰ ਹੋਏਗਾ, ਠੀਕ ਹੈ ਜੀ, ਮੋਢਾ। ਔਰ ਇਸ ਤਰੀਕੇ ਦੇ ਨਾਲ ਔਰ ਇਸ ਤਰੀਕੇ ਫਿਰ ਆਪਾਂ ਇਹਨੂੰ ਇਹਨੂੰ ਇੱਕ ਬਾਕਸ ਬਣਾਵਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਔਰ ਆਪਾਂ ਅੱਧਾ ਇੰਚ ਘੱਟ ਰੱਖਿਆ, ਠੀਕ ਹੈ ਜੀ। ਇਹ ਸਾਢੇ ਛੇ ਦੇ ਕਰੀਬ ਸਾਡਾ ਤੀਰਾ ਹੈ, ਠੀਕ ਹੈ ਜੀ। ਇਹਨੂੰ ਆਪਾਂ ਸਵਾ ਤਿੰਨ ਤੇ, ਸਾਢੇ ਛੇ ਦਾ ਹਾਫ ਸਵਾ ਤਿੰਨ ਤੇ ਹੋਏਗਾ। ਇਹਨੂੰ ਇਸ ਤਰੀਕੇ ਨਾਲ ਜਿਹੜਾ ਸਵਾ ਤਿੰਨ ਤੱਕ ਸਾਡਾ ਲਾਈਨ ਉਹ ਬਿਲਕੁਲ ਸਿੱਧੀ ਰਹੇਗੀ, ਕਾਟ ਲਾਈਨ ਤੇ ਸਿੱਧੀ ਰਹਿਣੀ ਹੈ, ਕਾਟ ਵੀ ਸਿੱਧੀ ਰਹੇਗੀ। ਔਰ ਉਹਦੇ ਨਾਲ ਕੀ ਹੁੰਦਾ, ਜਿਹੜਾ ਬੈਕ ਸਾਈਡ ਝੋਲ ਆਉਂਦਾ ਹੈ ਉਹ ਝੋਲ ਨਹੀਂ ਆਏਗਾ, ਠੀਕ ਹੈ ਜੀ। ਔਰ ਇੱਕ ਹੀ ਸਾਡੀ ਤੋਂ breast ਹੈ ਔਰ ਆਪਾਂ ਵਿੱਚ ਅੱਧੇ ਇੰਚ ਦਾ ਵਿੱਚ ਮਾਰਜਨ ਐਡ ਕਰਾਂਗੇ ਕਿਉਂਕਿ ਆਪਾਂ ਛੋਟੇ ਪਲੇਟਸ ਵੀ ਪਾਉਣੇ ਨੇ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਆਹ ਵੇਖੋ ਜੀ, ਔਰ ਇਸ ਸਾਈਡ ਤੋਂ ਆਪਾਂ ਨਾਪਣਾ ਹੈ, ਸਾਡੀ ਤੇਰਾਂ ਤੇ ਕਮਰ ਹੈਗੀ ਔਰ ਆਪਾਂ ਸਾਈਡ ਤੋਂ ਹੀ ਆਪਾਂ ਨਾਪੀਦਾ ਹੈ, ਤੇਈ ਇੰਚ ਸਾਡੀ ਹਿਪ ਲਾਈਨ ਹੈ, ਠੀਕ ਹੈ ਜੀ। ਔਰ ਆਪਾਂ ਸਾਈਡ ਸਿਲਾਈ ਜਿਹੜੀ ਆ ਇੱਥੋਂ ਸ਼ੋਲਡਰ ਤੋਂ ਨਾਪਦੇ, ਉਹ ਪਲੀਜ਼ ਉਹਦਾ ਨਾ ਨਾਪਿਆ ਕਰੋ ਕਿਉਂਕਿ ਕਿਸੇ ਦਾ ਮੋਢਾ ਸਾਢੇ ਛੇ, ਕਿਸੇ ਦਾ ਸੱਤ, ਈਵਨ ਕਈਆਂ ਦਾ ਅੱਠ ਵੀ ਹੁੰਦਾ ਹੈ। ਫਿਰ ਉਹਦੇ ਨਾਲ ਜਿਹੜੀ ਸਾਈਡ ਸਿਲਾਈ ਹੈ ਉਹਦੇ ਵਿੱਚ ਪ੍ਰੋਬਲਮ ਆਏਗੀ, ਠੀਕ ਹੈ ਜੀ। ਅਤੇ ਉਹ ਕਿਸੇ ਦੀ ਘੱਟ ਵੱਧ ਵੀ ਸਕਦੀ, ਇਸ ਲਈ ਤੁਸੀਂ ਹਮੇਸ਼ਾ ਸਾਈਡ ਤੋਂ ਹੀ ਨਾਪਣਾ, ਠੀਕ ਹੈ ਜੀ, ਉੱਪਰੋਂ ਸ਼ੋਲਡਰ ਤੋਂ, ਠੀਕ ਹੈ ਜੀ। ਔਰ ਸਾਡੀ ਕਮਰ ਹੈਗੀ ਆ ਇਹ ਸਾਢੇ ਅਠਾਰਾਂ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਵਿੱਚ ਮਾਰਜਨ ਰੱਖ ਕੇ ਇੱਕ ਇੰਚ ਦਾ ਪਲੇਟਸ ਵਾਸਤੇ ਫਿਰ ਆਪਾਂ ਇਹਨੂੰ ਮਾਰਕ ਕਰ ਰਹੇ ਹਾਂ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਹਿੱਪ ਦੀ ਨਿਸ਼ਾਨੀ ਲਗਾ ਰਹੇ ਹਾਂ। ਇਹ ਸਾਢੇ ਬਾਈ ਦੇ ਕਰੀਬ ਸਾਡੀ ਹਿੱਪ ਹੈਗੀ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਇਹਦੇ ਵਿੱਚ ਕੋਈ ਮਾਰਜਨ ਨਹੀਂ ਤੇ ਆਪਾਂ, ਠੀਕ ਹੈ ਜੀ, ਆਹ ਵੇਖੋ ਇੱਥੇ ਦੋ ਦੋ ਇੰਚ ਦਾ ਮਾਰਜਨ ਆਪਾਂ ਕਟਿੰਗ ਵਾਸਤੇ ਛੱਡਾਂਗੇ ਔਰ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਔਰ ਇਹਨੂੰ ਵੇਖੋ ਸਿੱਧੀ ਸਿੱਧੀ ਢਾਲਵੀਂ ਪਾਉਣੀ ਹੈ, ਠੀਕ ਹੈ ਜੀ, ਇਹਦੀ ਕਟਾਈ ਕਰਨੀ ਹੈ ਔਰ ਆਹ ਸਟਿਚਿੰਗ ਦੀ ਫਿਟਿੰਗ ਦੀ ਇਹਦੀ ਨਿਸ਼ਾਨੀ ਹੈ। ਔਰ ਇਹਨੂੰ ਵੀ ਹਲਕਾ ਹਲਕਾ ਟਮੀ ਨਿਕਲਿਆ ਹੋਵੇ, ਉਹਨੂੰ ਹਲਕਾ, ਇਹ ਬਿਲਕੁਲ ਸਿੱਧਾ ਤਿਰਛਾ ਨਹੀਂ ਰੱਖਣਾ, ਉਹਨੂੰ ਥੋੜ੍ਹਾ ਜਿਹਾ ਹਲਕਾ ਕਰਵ ਦੇਣਾ, ਠੀਕ ਹੈ ਜੀ। ਔਰ ਸਾਡਾ ਸਾਢੇ ਛੇ ਜਿਵੇਂ ਸਾਡਾ ਮੋਢਾ ਹੈ, ਸਵਾ ਤਿੰਨ ਤੇ ਆਪਾਂ ਸਿੱਧੀ ਇਸ ਤਰੀਕੇ ਲਾਈਨ ਰੱਖਣੀ ਹੈ ਔਰ ਥੱਲਿਓਂ ਨੀਚੇ ਹਲਕਾ ਹਲਕੇ ਹੱਥਾਂ ਨਾਲ ਗੁਲਾਈ ਪਾਉਣੀ ਹੈ। ਇਹ ਉਹਨਾਂ ਵਾਸਤੇ ਇਸ ਤਰੀਕੇ ਨਾਲ ਕਟਿੰਗ ਹੁੰਦੀ ਹੈ ਜਿਨ੍ਹਾਂ ਦੀ ਬੈਕ ਸਾਈਡ ਤੋਂ ਬਾਹਾਂ ਤੇ ਝੋਲ ਆਉਂਦਾ ਹੈ, ਠੀਕ ਹੈ ਜੀ। ਔਰ ਆਪਾਂ ਪਿੱਛੋਂ ਖੁੱਲ੍ਹਾ ਕੱਟ ਦਿੰਦੇ ਹਾਂ ਤੇ ਫਿਰ ਸਾਡੇ ਬੈਕ ਸਾਈਡ ਜਿਹੜਾ ਬਾਹਾਂ ਔਰ ਗਲੇ ਦੇ ਨਾਲ ਇੱਕ ਵੱਟ ਜਿਹਾ ਪੈਂਦਾ ਹੈ ਨਾ, ਇਸ ਤਰੀਕੇ ਦੇ ਨਾਲ ਉਹ ਆਉਂਦਾ ਹੈ, ਠੀਕ ਹੈ ਜੀ। ਅਗਰ ਆਪ ਜੀ ਨੂੰ ਨਹੀਂ ਆਉਂਦਾ ਤੇ ਫਿਰ ਤੁਸੀਂ ਹਲਕਾ ਜਿਹਾ ਉਰੇ ਉਰੇ ਨੂੰ ਰੱਖ ਕੇ ਇਸ ਸਾਈਡ ਨੂੰ ਇੱਥੋਂ ਤੁਸੀਂ ਗੁਲਾਈ ਪਾ ਸਕਦੇ ਜੀ, ਔਰ ਇਸ ਤਰ੍ਹਾਂ ਇੱਥੋਂ ਨਹੀਂ ਪਾਉਣੀ, ਠੀਕ ਹੈ ਜੀ। ਤੇ ਅਗਰ ਆਪ ਜੀ ਨੂੰ ਇਹ ਪ੍ਰੋਬਲਮ ਹੈ ਤੇ ਉਰਾਂ ਤੋਂ ਗੁਲਾਈ ਪਾਉਣੀ ਹੈ, ਨਹੀਂ ਤੇ ਤੁਸੀਂ ਇਸ ਤਰੀਕੇ ਨਾਲ ਪਾ ਲੈਣੀ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਨਿਸ਼ਾਨੀਆਂ ਲਗਾ ਕੇ ਔਰ ਇਹਦੇ ਪਲੇਟਸ ਵਾਸਤੇ ਵੀ ਨਿਸ਼ਾਨੀਆਂ ਲਗਾ ਲੈਣੀ। ਗਿਆਰਾਂ ਤੇ ਪਲੇਟਸ ਨੇ ਔਰ ਸਾਢੇ ਛੇ ਅਸੀਂ ਰੱਖ ਰਹੇ ਹਾਂ। ਅਗਰ ਸਾਡਾ ਟਮੀ ਵਧਿਆ ਹੋਇਆ ਹੈ ਤੇ ਫਿਰ ਸਾਨੂੰ ਸਾਢੇ ਛੇ ਤੇ ਹੀ ਕੰਪਲੀਟ ਕਰ ਲੈਣਾ ਹੈ, ਨਹੀਂ ਤੇ ਅਸੀਂ ਸੱਤ ਰੱਖਾਂਗੇ, ਠੀਕ ਹੈ ਜੀ। ਔਰ ਫਿਰ ਜ਼ਿਆਦਾ ਹੀ ਪੇਟ ਤੇ ਆ ਜਾਂਦਾ ਹੈ, ਇਸ ਲਈ ਅੱਛਾ ਨਹੀਂ ਲੱਗਦਾ। ਆਪਾਂ ਨੂੰ ਸਾਢੇ ਛੇ ਹੀ ਬਹੁਤ ਇਨਫ ਨੇ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਵੀ ਮਾਰਕ ਕਰ ਲਿਆ ਹੈ ਔਰ ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਛੋਟੇ ਪਲੇਟਸ ਦਾ ਵੀ ਨਿਸ਼ਾਨ ਲਗਾਉਣੇ ਨੇ, ਠੀਕ ਹੈ ਜੀ। ਇਹ ਮੀਜ਼ਰ ਇੱਕੋ ਨਹੀਂ ਹੁੰਦਾ, ਇਹ ਬਸਟ ਏਰੀਏ ਦੇ ਹਿਸਾਬ ਦੇ ਨਾਲ ਕਿਸ ਤਰੀਕੇ ਨਾਲ ਲੱਗਣੇ ਹੈ, ਇਹ ਆਪੋ ਆਪਣਾ ਬਾਡੀ ਦਾ ਮੇਜ਼ਰ ਹੁੰਦਾ, ਠੀਕ ਹੈ ਜੀ। ਹਰ ਕਿਸੇ ਨੂੰ ਇਹ ਨਹੀਂ ਲੱਗਦੇ। ਹਾਂ, ਕਿਸੇ ਕਿਸੇ ਦਾ ਸੇਮ ਹੋ ਸਕਦਾ ਹੈ, ਬਟ ਹਰ ਕਿਸੇ ਦਾ ਨਹੀਂ। ਕੁਛ ਇਸ ਤਰੀਕੇ ਨਾਲ ਆਪਾਂ ਸਾਈਡ ਵਾਲੇ ਜਿੱਥੇ ਆਪਣਾ ਲੰਬਾ ਵਾਲਾ ਪਲੇਟ ਸੈਂਟਰ 'ਚ ਆਏਗਾ ਨਾ, ਉਹਦੀ ਸੀਧ ਨੂੰ ਵਾਲਾ ਜਿਹੜਾ ਪਲੇਟ ਹੈ ਆ ਸਾਈਡ ਵਾਲਾ, ਇਹਨੂੰ ਉੱਥੇ ਖਤਮ ਕਰਿਆ ਕਰੋ, ਠੀਕ ਹੈ। ਉਹਦੇ ਨਾਲ ਫਿਟਿੰਗ ਬਹੁਤ ਅੱਛੀ ਆਉਂਦੀ ਹੈ, ਠੀਕ ਹੈ ਜੀ। ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਕਟਿੰਗ ਹੋਰ ਵੀ ਵਧੀਆ ਕਰ ਸਕਦੇ ਹਾਂ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਆਪਾਂ ਕਟਿੰਗ ਕਰਕੇ ਤੇ ਇਸ ਐਕਸਟਰਾ ਮਾਰਜਨ ਨੂੰ ਕੱਪੜੇ ਨੂੰ ਲਾਹ ਦਾਂਗੇ। ਔਰ ਮੇਰੀਆਂ ਭੈਣਾਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਔਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਤੁਸੀਂ ਕਾਟ ਪਾ ਸਕਦੇ ਹੋ ਔਰ ਹਲਕਾ ਹਲਕਾ, ਜ਼ਿਆਦਾ ਨਹੀਂ, ਅੱਧੇ ਇੰਚ ਤੋਂ ਘੱਟ ਉੱਪਰੋਂ ਡਾਊਨ ਕਰ ਦਿਆ ਕਰੋ ਅਗਰ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਬੈਕ ਸਾਈਡ ਨੂੰ, ਠੀਕ ਹੈ ਜੀ। ਅਗਰ ਗਲਾ ਜਾਂਦਾ ਹੈ ਤੇ ਔਰ ਫਰੰਟ ਵਾਲਾ ਛੋਟਾ, ਬੈਕ ਸਾਈਡ ਅੱਧਾ ਇੰਚ ਵੱਡਾ, ਠੀਕ ਹੈ ਜੀ। ਆ ਵੇਖੋ, ਮੈਂ ਤੁਹਾਨੂੰ ਫਿਰ ਦੁਬਾਰਾ ਇਹ ਵਿਖਾ ਦਿੰਦੀ ਹਾਂ ਕਿ ਇੱਕ ਇੰਚ ਦੀ ਇਹ ਫਰੰਟ ਵਾਲੀ ਸਾਈਡ ਦੀ ਕਾਟ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਆਪਾਂ ਕਟਿੰਗ ਕਰਕੇ ਆ ਵੇਖੋ ਜੀ, ਠੀਕ ਹੈ ਜੀ। ਇੱਥੇ ਉੱਪਰੋਂ ਜਾ ਕੇ ਬਿਲਕੁਲ ਮੈਚ ਕਰ ਦੇਣੀ, ਉੱਪਰੋਂ ਜ਼ਿਆਦਾ ਨਹੀਂ ਲਾਉਣੀ, ਠੀਕ ਹੈ ਜੀ। ਇੱਥੋਂ ਇੱਕ ਇੰਚ ਦੀ ਹੈ ਔਰ ਸਾਡਾ ਪਲੇਟ ਆ ਜਾਏਗਾ ਛੋਟਾ ਵਾਲਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਕਟਿੰਗ ਕਰ ਚੁੱਕੇ ਹਾਂ ਔਰ ਜਿਸ ਤਰ੍ਹਾਂ ਦੱਸਿਆ ਮੈਂ, ਅੱਧੇ ਇੰਚ ਦੀ ਇਸ ਤਰੀਕੇ ਨਾਲ ਢਾਲ ਪਾ ਦੇਣੀ ਹੈ ਹਲਕੀ ਹਲਕੀ। ਔਰ ਵੇਖੋ ਜੀ, ਇਸ ਤਰੀਕੇ ਦੇ ਨਾਲ ਤੁਸੀਂ ਗਲਾ ਅਗਰ ਬੈਕ ਨੂੰ ਜਾਂਦਾ ਹੈ ਤੇ ਇਸ ਤਰੀਕੇ ਨਾਲ ਆਪਾਂ ਫਰੰਟ ਵਾਲੀ ਸਾਈਡ ਨੂੰ ਪਹਿਲਾਂ ਹੀ ਕਟਿੰਗ ਕਰਨ ਤੋਂ ਪਹਿਲਾਂ ਹੀ ਡਾਊਨ ਰੱਖ ਲੈਣਾ ਅਗਰ ਗਲਾ ਬੈਕ ਨੂੰ ਜਾਂਦਾ ਹੈ ਤੇ। ਠੀਕ।